ਬੂਟ ਬਣਾਉਣ ਆਹ ਬੂਟ ਮਿਲਿਆ ਜਾ ਕੇ ਇਹਦੇ ਸਾਈਜ਼ ਦਾ। ਨਾ ਰੋ ਨਾ ਰੋ, ਤੈਨੂੰ ਲੈ ਚੱਲਾਂਗੇ ਪੰਜਾਬ, ਲੈ ਕੇ ਚੱਲਾਂਗੇ ਤੈਨੂੰ ਛੇਤੀ। ਲੋ ਵੀ ਹੁਣ ਆਪਾਂ ਨੂੰ shopping ਕਰਾਉਣ ਚੱਲੀਏ ਪਰੀ ਦੀਦੀ। ਕੀ ਲੱਗਦਾ?
ਉਹ ਟੈਡੀ ਬੀਅਰ ਪਿੰਕ ਕਲਰ ਦਾ।
ਲੈ ਫੇਰ ਕੀ ਹੁੰਦਾ? ਹਾਂ ਦੇਖੋ ਕੱਚੇ ਕਮਰਿਆਂ ਦੀ ਟੋਰ, ਮਿੱਟੀ ਲਾਏ ਬਾਤ ਹੈ ਨਾ। ਮੰਮੀ ਗੇਰੂ ਨਾਲ ਬਹੁਤ ਸੋਹਣਾ ਲੱਗਦਾ ਏ। ਹਾਂਜੀ ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ, ਤੇ ਵਲੌਗ ਬਹੁਤ ਹੀ ਜ਼ਿਆਦਾ ਘੈਂਟ ਆ, ਬਣੇ ਰਹੋ ਤੁਸੀਂ ਐਂਡ ਤੱਕ, ਠੀਕ ਆ। ਤਾਂ ਆਪਣੇ ਸੂਬੇ ਦਾ ਪਿਆਰਾ ਵਿਊ ਦੇਖੋ, ਠੀਕ ਆ। ਮਨਦੀਪ ਕੱਢਦੀ ਆ ਇੱਧਰ ਝਾੜੂ। ਕੈਸੀ ਹੈ?
ਵਧੀਆ ਜੀ, ਤੁਸੀਂ
ਅੱਜ ਆਪਾਂ ਮਾਰਕੀਟ ਵੀ ਜਾਣਾ ਕੋਈ shopping ਵਗੈਰਾ ਕਰਨ, ਹਨਾ ਅੰਮੀ? ਮੰਮੀ ਤੇ ਮੈਂ ਇੱਕੋ ਜਿਹੇ ਆ, ਠੰਡ ਜ਼ਿਆਦਾ ਹੀ ਮਨਾਉਂਦੇ ਆ।
ਹਰਮਨ ਦਾ ਸ਼ੂਜ਼ ਵੀ।
ਕੀ ਮੰਮੀ ਤਾਂ ਬੂਟ ਬਾਟ ਪਾ ਕੇ ਇੱਕਦਮ ਰੈਡੀ ਸਟੈਡੀ ਹੈ। ਅੱਗ ਤੇਜ਼ ਕਰ ਮਨਦੀਪ ਕੌਰ। ਕੈਸੀ ਹੈ?
ਪਤੀਲੇ ਅੱਗ ਤਾਂ ਬਾਲ ਤੇ ਚ ਪਾਣੀ ਪਾਉਣਾ।
ਅੱਜ ਆਪਾਂ ਮਾਰਕੀਟ ਜਾਣਾ, ਕੋਈ ਸਮਾਨ ਵਗੈਰਾ ਲੈਣ, ਕੱਪੜੇ ਵਗੈਰਾ ਲੈਣ ਜਾਣਾ, ਠੀਕ।
ਹੈਂ?
ਹੂੰ ਬਾਕੀ ਇੱਕਦਮ ਕੜਾਕੇ ਦੀ ਧੁੱਪ ਜੀ ਨਿਕਲੀ। ਆਹ ਕਿਆ ਬਾਤ ਹੈ, ਇੰਨਾ ਪਿਆਰਾ ਇਹ ਵਿਊ ਨਾ, ਬਸ ਛੱਡ ਦੋ ਗੱਲ ਮੈਨੂੰ।
ਓਏ ਗੁਰੀ ਕੋਟ ਪਾ ਕੇ ਬੈਠਾ, ਗੁਰੀ ਕੋਟ ਪਾ ਕੇ ਬੈਠਾ।
ਹੈ ਤੇਰਾ ਹੋ ਗਿਆ ਕੰਮ ਨੱਕੀ?
ਹਾਂਜੀ, ਆਪਾਂ ਹੋ ਗਏ ਵਿਹਲੇ,
ਮਨਦੀਪ ਨੇ ਝਾੜੂ ਝੂੜੂ ਤਾਂ ਲਾ ਲਿਆ ਵਧੀਆ,
ਰੋਟੀ ਰਹਿ ਗਈ ਚਲੋ।
ਰੋਟੀ ਰਹਿ ਗਈ ਹੁਣ ਬਸ। ਪਰੀਏ ਨੀ ਪਰੀਏ ਨੀ, ਪਰੀ ਨੂੰ ਮੈਂ ਤੜਕੇ ਤੜਕੇ ਆ ਕੇ ਗਾਣਾ ਸੁਣਾਇਆ, ਕਹਿੰਦੀ ਸਿੱਧਾ ਕਹਿ ਦੇ ਵੀ ਰਜਾਈ ਚ ਉੜ ਜਾ, ਕੰਨ ਕਿਉਂ ਖਾਨਾ। ਹੁਣ ਅਸੀਂ ਕੰਨ ਖਾਣ ਲੱਗ ਗਏ ਹੈਂ, ਠੀਕ ਹੈ।
ਹੋਰ
ਕਿਹਦਾ ਫੋਨ ਆ? ਮੈਂ ਕਿਤੇ ਭਾਜੀ ਦਾ ਫੋਨ ਆ ਗਿਆ।
ਹੈਲੋ,
ਤੇ ਨਾ
ਹਮੇਸ਼ਾ ਬੇਬੀ ਜੀ ਬਣਿਆ ਰਹਿੰਦਾ ਗੁਲਾਬੀ ਲਾ ਕੇ,
ਠੰਡ ਲੱਗਦੀ ਹੈ, ਮੈਂ ਕੀ ਕਰਾਂ,
ਤੇ ਹੋਰ ਰੰਗ ਫਿੱਕਾ ਰੰਗ ਨਹੀਂ ਕੋਈ ਲੈ ਲੱਗੇ
ਫਿੱਕਿਆਂ ਨੂੰ ਮੈਂ ਬੁੜਾ ਹੈ।
ਤਾਂ ਇੰਨਾ ਗੂੜਾ ਰੰਗ ਲੈਣਾ ਜ਼ਰੂਰੀ ਹੈ।
ਕੀ ਲੱਗਦਾ?
ਉਹ ਟੈਡੀ ਬੀਅਰ ਪਿੰਕ ਕਲਰ ਦਾ।
ਲੈ ਫੇਰ ਕੀ ਹੁੰਦਾ, ਬੰਦੇ ਨੇ ਠੰਡ ਤੋਂ ਹੀ ਬਚਣਾ, ਕੋਈ ਮਰਜ਼ੀ ਕੱਪੜਾ ਹੀ ਲੈਣਾ ਉੱਤੇ।
ਉਧਰ ਵੇਖ ਲੈ, ਡੈਡੀ ਨੂੰ ਠੰਡ ਨਹੀਂ ਲੱਗਦੀ, ਤੂੰ ਇੱਧਰ ਕੰਬਲ ਲੈ, ਡੈਡੀ ਪਾਣੀ 'ਚ ਫਿਰਦਾ। ਡੈਡੀ ਨੇ ਅਗਲੇ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ।
ਹਾਂ ਤਾਂ ਗੱਲ ਸਹੀ ਹੈ। ਪਾਣੀ ਲੱਗ ਚੁੱਕਿਆ ਆਪਣੇ ਖੇਤ ਨੂੰ ਤੇ ਕਣਕ ਦੀ ਬਿਜਾਈ ਕਰਨੀ ਬਾਈ ਹੁਣ, ਬਸ ਇੰਨਾ ਹੀ ਕੰਮ ਰਹਿ ਗਿਆ। ਪਰ ਇਹ ਤੂੰ ਜਾਣਾ ਹੈ?
ਹੂੰ, ਸ਼ਾਇਦ ਅੱਜ ਮੈਂ ਜਾ ਸਕਦੀ ਹਾਂ, ਸੁਬਹ ਦਾ ਪੱਕਾ ਹੀ ਫਿਰ ਮੈਨੂੰ ਜਾ।
ਨਹੀਂ ਤਾਂ ਸੁਬਹ ਚੱਲ ਜੀ। ਹੂੰ ਸਵੇਰੇ ਤਾਂ ਫਿਰ ਤੈਨੂੰ ਜਾਣਾ ਹੀ ਆ ਗੰਗਾ ਨਗਰ। ਗੰਗਾ ਨਗਰ ਮੈਂ ਜਾਊਂ ਦੱਸ ਕਿਹੜਾ ਮੂੰਹ ਲੈ ਕੇ, ਗੱਲ ਪੀਵੀ ਕੱਤੀ ਵਾਲੀ ਮਸ਼ਹੂਰ ਹੋਈ ਨਾ।
ਤਾਜਾਂ ਵਾਲੇ ਹੋ ਗਏ ਜੱਟ ਨਾਲ ਹੋਏਗੀ।
ਉਹ ਵੇਖੋ ਪੂਜਾ ਬਗਲ ਲਾ ਕੇ ਕਿਵੇਂ ਖੜਾ, ਬਗਲ ਲਾ ਕੇ ਖੜਾ।
ਹੂੰ ਮੇਰਾ ਬਗਲੋ
ਇਹ ਬਗਲ ਉਹਦਾ ਨਾ ਉੱਤੋਂ ਰੰਗ ਹੀ ਚਿੱਟਾ ਹੈ ਨਾ, ਦਿਲ ਬਹੁਤ ਕਾਲਾ, ਕਿਉਂਕਿ ਇਹ ਹਰ ਜਾਨਵਰ ਖਾਂਦੇ ਛੋਟੇ ਮੋਟੇ।
ਡੈਡੀ ਦਾ ਡਾਇਲੋਗ ਹੈ ਨਾ। ਦਸ ਵੱਜ ਗਿਆ ਤੇ ਵਿਊ ਦੇਖੋ ਮਸਤ ਇੱਕਦਮ, ਧੁੱਪ ਨਿਕਲ ਆਈ ਹੈ। ਕੀ ਕੰਮ ਲੱਗੀ ਖੜੀ ਆ?
ਭਾਂਡੇ ਸਾਫ਼ ਕਰਦੀ।
ਕਰ ਲੈ ਫਿਰ, ਅੱਜ ਮਾਰਕੀਟ ਵੀ ਜਾਣਾ ਆਪਾਂ, ਛੇਤੇ ਆ ਨਾ।
ਹਾਂਜੀ।
ਆ ਗੇਟ ਇੰਨਾ ਸਖਤ ਕਿਵੇਂ ਆ, ਜਦੋਂ ਹੀ ਖੋਲਦੇ ਖੁੱਲਦਾ ਨਹੀਂ ਆ। ਇਹਨੂੰ ਰੋਟੀ ਰੋਟੀ ਚਾਰੀ ਸੀ ਕਿ ਮਨਦੀਪ? ਕਿੱਥੇ ਆ ਰੋਟੀ? ਆ ਖੁਰਲੀ ਹੋਰ ਟੁੱਟ ਗਈ ਸੀ, ਇਹਨੂੰ ਕਰਦੇ ਆ ਅੱਜ ਰੈਡੀ,
ਚੌੜਾਈ ਬਾਹਲੀ ਚੌੜੀ ਬਣਾਤੀ ਹੁਣ।
ਹਨਾ?
ਹੁਣ ਬਣਾਉਂਦੇ ਆ ਸਾਰੀ ਦਿਖਾਵਾਂਗੇ।
ਪੱਕੀ ਬਣਾਵਾਂਗੇ ਡੈਡੀ ਖੁਰਲੀ ਆਪਾਂ। ਕਿੰਨਾ ਟਾਈਮ ਲਾਏਂਗੀ? ਚੱਲਣਾ ਨਹੀਂ ਕਿ ਮਾਰਕੀਟ?
ਤੁਸੀਂ ਤਾਂ ਨਹਾ ਲਓ ਪਹਿਲਾਂ।
ਮਨਦੀਪ ਚਾਹ ਤਾਂ ਬਣਾ ਲੈ ਪਹਿਲਾਂ ਤੂੰ। ਲੋ ਜੀ, ਹੁਣ ਨਹਾ ਨੂੰ ਕੇ ਰੈਡੀ ਹੋ ਕੇ ਚੱਲਦੇ ਆ ਮਾਰਕੀਟ, ਕਿਉਂਕਿ ਕੱਪੜੇ ਵਗੈਰਾ ਲੈਣੇ ਆ ਨਾਲੇ। ਲੋ ਵੀ, ਮੈਂ ਤਾਂ ਹੋ ਗਿਆ ਨਹਾ ਧੋ ਕੇ ਰੈਡੀ। ਮਨਦੀਪ ਛੇਤੀ ਕਰ, ਹਜੇ ਚਾਹ ਬਣਾਈ ਜਾਂਦੀ ਏ।
ਪਹਿਲਾਂ ਗਾਣਾ ਸੁਣਾ।
ਗਾਣਾ ਓ ਚੰਡੀਗੜ੍ਹ ਵਿੱਚ ਰਹਿੰਦੇ ਪੱਕੇ ਸੱਜਣ ਨੀ, ਊਂ ਸੋਫੀ ਬਸ ਮੇਰੇ ਗਏ ਤੋਂ ਰੱਜਣ ਨੀ।
ਢੋਲ।
ਤੋੜੇਂਗੀ ਇਹਨੂੰ ਧੀਰੇ ਥੋੜਾ। ਨਹਾ ਕੇ ਨਾ ਇੱਕ ਅਲੱਗ ਹੀ ਤਾਜ਼ਗੀ ਜਿਹੀ ਆ ਜਾਂਦੀ ਹੈ। ਉੱਪਰੋਂ ਤੁਹਾਨੂੰ ਪਤਾ ਸਰਦੀਆਂ ਦੇ ਵਿੱਚ ਜਿਹੜੀ ਧੁੱਪ ਪੈਂਦੀ ਨਾ, ਸਿਰਾ ਹੀ। ਹੋ ਜਾ ਤਿਆਰ, ਜਦੋਂ ਤੂੰ ਤਿਆਰ ਹੋਣਾ ਮਿਲਿਆ ਤਾਂ ਮੰਡੀ ਬੰਦ ਹੋ ਜਾਣੀ ਉੱਥੇ।
ਅੱਜ ਕਿਹੜਾ ਸੰਡੇ ਆ?
ਸੰਡੇ ਦੀ ਗੱਲ ਨਹੀਂ, ਤਿੰਨ ਘੰਟੇ ਹੋ ਗਏ, ਜਲਦੀ ਘਰ ਚੱਲਣਾ।
ਅੱਜ ਆਪ ਪਹਿਲਾਂ ਤਿਆਰ ਹੋ ਗਏ ਨਾ ਤਾਂ ਕਰਕੇ, ਜਦੋਂ ਆਪ ਤਿਆਰ ਨਹੀਂ ਹੁੰਦੇ।
ਆਇਆ ਮਨਦੀਪ ਚੱਲੀਏ। ਮੇਰੇ ਬੂਟ ਕਿੱਥੇ ਆ?
ਅੰਦਰ ਪਏ ਆ।
ਪਰੀ ਤੇ ਮੰਮੀ ਦਾ ਆ ਬੈਠੇ ਇੱਥੇ ਆਰਾਮ ਨਾਲ। ਹਾਂ, ਕੀ ਗੱਲ ਹੋ ਗਈ? ਉਹ ਵੀ ਹੁਣ ਆਪਾਂ ਨੂੰ ਸ਼ਾਪਿੰਗ ਕਰਾਉਣ ਚੱਲੀਏ ਪਰੀ ਦੀਦੀ। ਆਇਆ ਮਨਦੀਪ, ਕਰਦੇ ਕਰਦੇ ਇਹਨਾਂ ਨੇ ਇੱਕ ਵਜਾ ਹੀ ਦੇਣਾ ਹੁੰਦਾਗਾ। ਛੋਟੇ ਹੁੰਦੇ ਨੇ ਆਪਾਂ ਨੂੰ ਮੰਮੀ ਹੋਣੀ ਮੰਡੀ ਨਹੀਂ ਲੈ ਕੇ ਜਾਂਦੇ ਹੁੰਦੇ ਸੀ।
ਹੁਣ ਤਾਂ ਹੀ ਤੈਨੂੰ ਮੋਟਰਸਾਈਕਲ ਸਿਖਾਇਆ।
ਹੈਂ?
ਤਾਂ
ਛੋਟੇ ਹੁੰਦੇ ਨੇ ਅਸੀਂ ਜਿੱਦ ਕਰਨੀ ਮੈਂ ਤੇ ਪਰੀ ਨੇ, ਮੰਮੀ ਸਾਨੂੰ ਲੈ ਜਾਓ। ਜੇ ਪਰੀ ਨੂੰ ਮੰਮੀ ਲੈ ਜਾਂਦੀ ਸੀ, ਮੈਂ ਰੋਣਾ, ਮੈਨੂੰ ਲੈ ਕੇ ਜਾਓ।
ਜ਼ਿਆਦਾਤਰ ਨਾ ਪਰਦੇਜੀ ਨੂੰ ਲੈ ਕੇ ਜਾਂਦੇ ਹੁੰਦੇ ਸੀ।
ਹੁਣ ਹੁਣ ਇਹੋ ਜਿਹਾ ਸੀਨ ਆਇਆ ਮਨਦੀਪ, ਹੁਣ ਜੀ ਨਹੀਂ ਕਰਦਾ ਆਪਦਾ ਹੀ ਮੰਡੀ ਜਾਣ ਨੂੰ।
ਮੈਂ ਜ਼ਿਆਦਾਤਰ ਰੀਲਾਂ 'ਚ ਤੁਸੀਂ ਦੋਨੇ ਹੀ ਦੇਖੇ ਆ ਇਕੱਠੇ ਹੀ।
ਜੇ ਆ ਵਲੋਗ ਮੇਰਾ ਸਰਪੰਚ ਸਾਹਿਬ ਤੱਕ ਪਹੁੰਚੇ ਤਾਂ ਅਪੀਲ ਆ, ਇਸ ਰੋਡ ਨੂੰ ਬਣਵਾਓ ਛੇਤੀ ਤੋਂ ਛੇਤੀ।
ਇਸ ਕਲਰ 'ਚ ਦੇ ਦਿਓ, ਪਰ ਥੋੜਾ ਛੋਟਾ ਦੇ ਦਿਓ ਸਾਈਜ਼।
ਮਤਲਬ ਕਿ ਕਲਰ ਆਈ ਦੇਣਾ, ਸੇਮ ਬੋਰਡ ਦੇਣਾ, ਛੋਟਾ ਸਾਈਜ਼
ਕਲਰ
ਹਾਂਜੀ।
ਦੇਣਾ।
ਹਮ।
ਬਾਕੀ
ਤੈਨੂੰ ਕਿਹੜਾ ਪਸੰਦ ਆ ਕਲਰ ਦੱਸ?
ਤੁਸੀਂ ਦੱਸੋ, ਉਹ ਵੀ ਲਵਾਂਗੇ ਜਦੋਂ।
ਦੁਕਾਨ ਤੇ ਆਏ ਬਾਅਦ ਪਤਾ ਕੀ ਚੱਕਰ ਹੋ ਜਾਂਦਾ, ਬੰਦਾ ਕਲਰਾਂ 'ਚ ਕਨਫਿਊਜ਼ਨ ਰਹਿੰਦੀ ਬੰਦੇ ਨੂੰ।
ਮਨਦੀਪ, ਮੈਂ ਉਹ ਬੂਟ ਲੈਣਾ।
ਹੈਂ, ਆਹ ਦੇਖ ਮਨਦੀਪ, ਘਰੇ ਦੇ।
ਖੁੱਲਾ ਵੇਖ ਲੈ। ਵੀਰੇ, ਉਹ ਜਿਹੜਾ ਉੱਪਰ ਉੱਪਰ ਪਿਆ, ਉਹਦੇ ਵਿੱਚ ਦਿਖਾ ਦੇ।
ਹੂੰ ਇੱਕ ਤਾਂ ਮਨਦੀਪ ਦੇ ਆ ਦਿੱਕਤ ਆ ਵੀ ਪੈਰਾਂ ਦੇ ਨਾ ਸਾਈਜ਼ ਨਹੀਂ ਮਿਲਦਾ ਇਹਦੇ।
ਬਲੈਕ ਬੋਰਡ ਦੇ ਉੱਤੇ ਪਿਆ।
ਆ ਗਿਆ।
ਲਵਲੀ ਦੇ ਜਵਾਕਾਂ ਵਾਲਾ ਸਾਈਜ਼।
ਇਹ ਤਾਂ ਜਮਾਂ ਹੀ ਮਨਦੀਪ ਬੱਚਿਆਂ ਵਾਲਾ ਬੂਟ ਆ।
ਚਲਾ
ਇੰਨੇ ਛੋਟੇ ਪੈਰ ਕਿਵੇਂ ਆ? ਵੈਸੇ ਘਰੇ ਪਾਉਣ ਨੂੰ ਠੀਕ ਆ ਬੂਟ। ਸਾਈਜ਼ ਦੇਖੋ, ਇੱਕ ਨੰਬਰ ਆਇਆ। ਕੀ ਦਿੱਕਤ ਹੈ ਇਹ 'ਚ?
ਖੁੱਲਾ। ਇਹਨਾਂ ਬੂਟਾਂ 'ਚ ਦਿੱਕਤ ਨਹੀਂ, ਮਨਦੀਪ ਦੇ ਪੈਰਾਂ 'ਚ ਦਿੱਕਤ ਹੈ।
ਨਹੀਂ ਮਨਦੀਪ, ਤੇਰੇ ਪੈਰਾਂ 'ਚ ਹੀ ਨੁਕਸ ਹੈਗਾ, ਬੂਟ ਤਾਂ ਸਹੀ ਹੈ।
ਆ ਗਿਆ
ਇੱਧਰ ਦੇਖੋ ਕਿਉਂ ਬੂਟ ਬੜੋਂ ਆਹ ਬੂਟ ਮਿਲਿਆ ਜਾ ਕੇ ਇਹਦੇ ਸਾਈਜ਼ ਦਾ। ਆ ਹੈ ਵੀ ਜਵਾਕਾਂ ਵਾਲਾ, ਇੰਨੇ ਛੋਟੇ ਪੈਰ ਆ ਮਨਦੀਪ ਦੇ। ਸ਼ਰਟ ਤਾਂ ਬੜੀ ਔਖੀ ਮਿਲੀ ਆ। ਲੋ ਵੀ ਪਰੀ, ਕੀ ਖਾਵੇਂਗੀ? ਪਰੀ ਤੇ ਮਨਦੀਪ ਤੋਂ ਪੁੱਛਦੇ ਆ ਕੀ ਖਾਣਗੀ, ਕਿ ਪਰੀ ਤੂੰ ਮੈਨਿਊ ਖਾ ਲੇਂਗੀ?
ਹੋਰ ਮੈਂ ਮੈਨਿਊ ਖਾਣੀ।
ਮਨਦੀਪ, ਤੂੰ ਵੀ ਮੈਨਿਊ ਖਾ ਲੇਂਗੀ?
ਜਿਹੜੀ ਦੀਦੀ ਖਾਊਗੀ, ਉਹ ਮੈਂ ਖਾ ਲੂੰ।
ਅਸੀਂ ਤਿੰਨੇ ਪਹਿਲੀ ਵਾਰੀ ਪੀਜ਼ਾ ਖਾਣਾ ਹੈ, ਵੈਸੇ ਕਦੀ ਆਏ ਨਹੀਂ ਇਕੱਠੇ ਨਾ ਪਰੀ ਆਪਾਂ।
ਇਕੱਠੇ ਨਹੀਂ ਆਏ ਕਦੇ ਵੀ।
ਹੁਣ ਸੋਚਦੇ ਹਾਂ ਖਾਈਏ ਕੀ, ਪੀਜ਼ਾ ਕਿ ਬਰਗਰ। ਬਰਗਰ ਤਾਂ ਨਹੀਂ ਖਾਂਦੇ, ਪੀਜ਼ਾ ਹੀ ਖਾਵਾਂਗੇ। ਲੋ ਵੀ ਆ ਚੁੱਕਿਆ ਘੈਂਟ ਪੀਜ਼ਾ। ਠੀਕ ਆ, ਦੱਸ ਦੇ ਮਨਦੀਪ, ਚਿੱਲੀ ਜ਼ਿਆਦਾ ਖਾਏਂਗੀ ਕਿ ਤੇਜ਼?
ਮਨਦੀਪ, ਮਿਰਚ ਘੱਟ ਕੇ ਜ਼ਿਆਦਾ? ਖਾਣ ਲਈ ਆਪਾਂ ਕੋਲ ਭੱਜ ਜਾਈਏ।
ਮੰਡੀ ਨੂੰ ਜਾਂਦੇ ਉਦੋਂ ਟੋਰ ਨਿਕਲੀ ਹੁੰਦੀ, ਆਉਂਦੇ ਬਾਕੀ ਤਾਂ ਹਾਲਤ ਹੀ ਖਰਾਬ ਹੋ ਜਾਂਦੀ ਹੈ।
ਆਉਂਦੇ ਬਾਕੀ ਕਿਉਂਕਿ ਬੰਦੇ ਦੇ ਪੈਸੇ ਸਾਰੇ ਲੱਗੇ ਹੁੰਦੇ ਆ।
ਸਾਗ ਵਾਲੀ ਸਰੋਂ ਤਾਂ ਹੋ ਗਈ ਤਿਆਰ ਦੀ, ਆਪਾਂ ਤੋੜ ਲੈ ਕੇ ਚੱਲੀਏ ਭਰੀ। ਲੋ ਵੀ ਆ ਗਏ ਆਪਾਂ ਘਰੇ ਹੁਣ ਸ਼ੋਪਿੰਗਾਂ ਕਰਕੇ। ਵਾਹ ਯਾਰ, ਇੱਕ ਚੀਜ਼ ਦਿਖਾਉਣਾ ਤੁਹਾਨੂੰ ਕਿੰਨੀ ਘੈਂਟ ਲੱਗਦੀ ਹੈ। ਆ ਜੀ ਦੇਖੋ, ਹੁਣ ਗੇਰੂ ਲਾਏ ਬਾਅਦ ਕਿੰਨਾ ਸੋਹਣਾ ਲੱਗਦਾ ਨਾ, ਕੱਚੇ ਕਮਰਿਆਂ ਦੀ ਟੋਰ ਹੀ ਬਣ ਜਾਂਦੀ ਹੈ। ਗੇਰੂ ਨਾਲ ਬਹੁਤ ਸੋਹਣਾ ਲੱਗਦਾ ਹੈ। ਉਦੋਂ ਦੇ ਲੱਗੇ ਪਏ ਤੁਸੀਂ?
ਹੋਰ ਪੁੱਤ, ਡੈਡੀ ਚਾਹ ਬਣਾਤੀ ਸੀ, ਲੱਗ ਗਏ ਪਤਾ ਲੱਗੀ ਸੀ।
ਅੱਛਾ, ਆਹ ਹੁੰਦੀ ਹੈ ਗੇਰੂ ਮਿੱਟੀ, ਜਿਹਨੂੰ ਨਾ ਪਤਾ ਹੋਵੇ। ਵਾਕਈ ਨਾ ਜਿਹੜੀ ਕੱਚੇ ਕਮਰੇ ਕੱਚੇ ਹੀ ਹੁੰਦੇ ਆ, ਕਿੰਨੀ ਸਿਰਾ ਲੁਕਿੰਗ ਲੱਗਦੀ ਹੈ ਨਾ ਕਮਰਿਆਂ ਦੀ। ਮੰਮੀ ਨਾ ਹਮੇਸ਼ਾ ਘਰ ਨੂੰ ਇੰਨਾ ਜ਼ਿਆਦਾ ਸਵਾਰ ਕੇ ਰੱਖਦੇ ਸੀ ਨਾ, ਬਹੁਤ ਹੀ ਜ਼ਿਆਦਾ। ਤੇ ਹੁਣ ਵੀ ਇਹ ਹੁਣ ਮੰਮੀ ਨੇ ਗੇਰੂ ਗੁਰੂ ਲਾਤਾ, ਮੰਮੀ ਕਹਿੰਦੀ ਕਮਰੇ ਸੋਹਣੇ ਲੱਗਣਗੇ।
ਬਹੁਤ ਮਸਤ ਲੱਗਦੀ ਮਿੱਟੀ ਲਾਉਣੀ,
ਹੂੰ ਮੰਮੀ ਨੂੰ ਬਹੁਤ ਸ਼ੌਂਕ ਆ।
ਸੋਹਣਾ ਸੋਹਣਾ ਬਣਾ ਕੇ ਰੱਖਣਾ।
ਹਾਂ ਦੇਖੋ, ਦੱਸਿਓ ਕਮੈਂਟ ਕਰਕੇ ਕਿਵੇਂ ਲਾਈ ਹੈ ਮਿੱਟੀ, ਮੰਮੀ ਨੇ ਸੋਹਣੀ ਲਾਈ ਆ। ਅੱਛਾ, ਮੈਨੂੰ ਪਾਣੀ ਕੌਣ ਲਿਆ ਕੇ ਦਊਗਾ? ਅੱਛਾ, ਭਰ ਕੇ ਰੱਖਿਆ ਹੋਇਆ ਸੀ ਕਿ। ਭੀੜ ਭੜੱਕਾ, ਬੰਦੇ ਜਿਹੜੇ ਬਾਜ਼ਾਰ ਰਹਿੰਦੇ ਨੇ ਧੰਦੇ ਹੀ ਮੰਨਦਾ ਨਾ ਮਨਦੀਪ, ਕਿੰਨੇ ਮਤਲਬ ਬਹੁਤ ਔਖਾ।
ਹਾਂ ਜੀ, ਕਰਦਾ ਪਾਣੀ ਪੀ ਜਾਈਏ।
ਬਿੱਲੀ ਮੌਸੀ ਕਹਾਂ ਜਾ ਰਹੀ ਹੈ?
ਬੜਾ ਔਖਾ ਨਾ ਮਨਦੀਪ, ਬਾਜ਼ਾਰ ਘੁੰਮਣਾ ਨਾ ਮੈਨੂੰ ਬਹੁਤ ਔਖਾ ਲੱਗਦਾ ਸੱਚੀ। ਟੀ ਟੀ ਕਦੀ ਇੱਧਰ ਮੋਟਰਸਾਈਕਲ ਰੋਕੋ, ਕਦੀ ਕਦੀ ਉੱਧਰ ਮੋਟਰਸਾਈਕਲ ਰੋਕੋ।
ਅੱਜ ਤਾਂ ਔਖਾ ਲੱਗਣਾ ਹੀ ਆ। ਨਾ ਪਾ ਕੇ ਨਾ ਹੁਣੇ ਪਾ ਲਾ।
ਹੂੰ ਹੁਣ ਬੂਟ ਪਾ ਕੇ ਉੱਠਿਆ ਕਰਨਾ ਤੂੰ ਤੜਕੇ, ਮੰਜੇ ਤੇ ਪਾ ਲਿਆ ਕਰੀ।
ਹੁਣ ਤਾਂ ਮੈਂ ਚਾਰ ਚਾਰ ਚ ਪਾ ਲੂੰਗੀ।
ਸਹੀ ਆ।
ਸੋਹਣੀ ਹੈ ਮੰਮੀ, ਸੋਹਣੀ ਹੈ ਕਿ ਬੂਟ?
ਲਓ ਜੀ, ਮਿੱਟੀ ਮੁੱਟੀ ਮੰਮੀ ਨੇ ਕਰਤੀ ਨਾ ਕਿ ਹੁਣ ਦੇਖੋ ਕਿੰਨਾ ਸੋਹਣਾ ਲੱਗਦਾ। ਸਵੇਰੇ ਹੈ ਨਾ, ਮੈਨੂੰ ਧੁੱਪ 'ਚ ਬਹੁਤ ਸੋਹਣਾ ਲੱਗੂਗਾ ਘਰ।
ਇੱਥੋਂ ਫੇਰਨੀ ਪੁੱਤ, ਇੱਧਰੋਂ ਪੌੜੀ ਲਾਈ।
ਇੱਧਰੋਂ ਰਹਿ ਗਿਆ ਬਈ ਹਜੇ ਆਹ ਕੰਪਲੀਟ ਕਰਨ ਵਾਲਾ। ਵਿਊ ਦੇਖੋ ਚੰਦ ਦਾ। ਪਹਿਲਾਂ ਆਪਣੇ ਜਦੋਂ ਕੱਚੇ ਕਮਰੇ ਹੁੰਦੇ ਸੀ, ਘਰ ਨੂੰ ਤਾਂ ਬਹੁਤ ਸਵਾਰ ਕੇ ਰੱਖਦੇ ਸੀ, ਪਰ ਜਦੋਂ ਮੀਂਹ ਮੂੰਹ ਆਉਂਦਾ ਸੀ ਸਾਰੀ ਮਿਹਨਤ ਤੇ ਮੰਮੀ ਦਾ ਪਾਣੀ ਫਿਰ ਜਾਂਦਾ ਸੀਗਾ। ਕੀ?
ਮੈਂ ਵੀ ਉੱਲੂ ਹੀ ਆ।
ਚਲੋ ਮੰਨੀ ਤਾਂ ਸਰੀ, ਕੀ ਹੋ ਗਿਆ?
ਤੜਕਾ ਲਾਉਣ ਲੱਗ, ਗੰਢੇ ਚੀਰੇ ਨੀ।
ਹਾਂ ਲੈ। ਮੈਂ ਤਾਂ ਇਹ ਸੋਚਦਾ ਵੀ ਪਰੀ ਨੂੰ ਇੰਨਾ ਖੇਤਾਂ ਖੂਤਾਂ ਦਾ ਮਾਹੌਲ ਪਸੰਦ ਆ, ਸ਼ਹਿਰ 'ਚ ਰਹਿੰਦੀ ਕਿਵੇਂ? ਓ ਪਰੀ ਚਿੱਲ ਮਾਰ ਕੇ ਸੁੱਤੀ ਪਈ ਐ।
ਓਏ ਓਏ।
ਪਰੀ ਨੂੰ ਮੈਂ ਕਹਿੰਦਾ ਵੀ ਤੂੰ ਪੇਕੇ ਆਈ ਹੋਈ ਆ, ਫੋਨ ਛੱਡ ਦੇ, ਪਰ ਇਹ ਆਪਦੀਆਂ ਹਰਕਤਾਂ ਤੋਂ ਬਾਜ਼ ਆਉਂਦੀ ਕਿੱਥੇ ਹੈ? ਹੈਂ?
ਮੈਂ ਕਿਹਾ ਐਵੇਂ ਦੇ ਐਸ਼ ਨਾਲ ਪੈਣਾ ਬੇਚਿੰਤਾ ਹੋ ਕੇ।
ਹੂੰ
ਇਹ ਐਸ਼ ਸਿਰਫ ਮਾਂ ਪਿਓ ਦੇ ਘਰੇ ਮਿਲਦੀ
ਇਹ ਤਾਂ ਗੱਲ ਸਹੀ ਆ।
ਤਾਂ ਦੋ ਦਿਨ।
ਇੱਥੇ ਬੇ ਫ੍ਰੀ ਮਾਈਂਡ ਹੁੰਦਾ ਬੰਦਾ, ਕੋਈ ਜ਼ਿੰਮੇਵਾਰੀ ਨਹੀਂ ਕਨੀ। ਬਾਕੀ ਤੁਸੀਂ ਜਰੂਰ ਦੱਸਣਾ ਕਮੈਂਟ ਦੇ ਵਿੱਚ ਆਪਣਾ ਘਰ ਕਿਵੇਂ ਲੱਗਦਾ। ਇੱਧਰੋਂ ਜਦੋਂ ਮਿੱਟੀ ਮੁੱਟੀ ਲੱਗ ਗਈ, ਉਸ ਤੋਂ ਬਾਅਦ ਦੇਖ ਕਿੰਨੀ ਸੋਹਣੀ ਲੁਕਿੰਗ ਲੱਗਦੀ। ਹਾਂਜੀ, ਅੱਜ ਦੇ ਵਲੋਗ 'ਚ ਬਸ ਇੰਨਾ ਹੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ। Thank you, ਤੁਸੀਂ ਬਹੁਤ ਸਪੋਰਟ ਕਰਦੇ, ਐਵੇਂ ਹੀ ਸਪੋਰਟ ਕਰਦੇ ਰਹੋ। ਆਪਾਂ ਮਿਲਦੇ ਹਾਂ ਨਵੇਂ ਵਲੋਗ ਦੇ ਨਾਲ, ਉਦੋਂ ਤੱਕ ਲਈ ਆਪਣਾ ਧਿਆਨ ਰੱਖਿਓ। Love you, bye bye. ਨਾ ਰੋ ਨਾ ਰੋ, ਤੈਨੂੰ ਲੈ ਚੱਲਾਂਗੇ ਪੰਜਾਬ, ਲੈ ਕੇ ਚੱਲਾਂਗੇ ਤੈਨੂੰ ਛੇਤੀ। ਪਿਆਜ਼ ਚੀਰਦੀ ਚੀਰਦੀ ਵਾਲਾ ਨਹੀਂ ਰੋਂਦੀ ਹਨਾ, ਬਹੁਤ ਪੈਂਦੇ ਅੱਖਾਂ ਦੇ ਵਿੱਚ।
ਐ ਕਿਉਂ ਸਬਜ਼ੀ ਆ।